ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਵਾਂ ਸੰਦ, ਜਿਹਨੂੰ ਪੰਜਾਬੀ ਦੇ ਵਿੱਚ ਕਹਿੰਦੇ ਆ ਫੌੜਾ, ਤੇ ਜਿਹੜਾ ਪਸ਼ੂਆਂ ਦਾ ਗੋਹਾ ਸੁੱਟਣ ਦੇ ਕੰਮ ਆਉਂਦਾ, ਪਿੱਛੇ ਹਟਾਉਣ ਦੇ ਕੰਮ ਆਉਂਦਾ। ਤੇ ਅੱਜ ਆਪਾਂ ਤੋਂ ਕੰਮ ਲਵਾਂਗੇ ਘੋਲੀਆ ਪਾਉਣ ਦੇ ਲਈ। ਆਪਾਂ ਉੱਪਰਲੇ ਪਾਸੇ ਫਰਸ਼ ਥਾਂ ਤੇ ਕੱਚਾ ਕਰਕੇ
ਠੀਕ ਹੈ ਨਾ, ਉਹਦਾ ਪਤਾ ਕਿੰਨਾ ਰਿਜ਼ਲਟ ਮਾੜਾ
ਪਾਪਾ ਤੇ ਮਾਲ ਲਿਆ ਪਾਪਾ, ਉਹ ਇਸੇ ਫੌੜੇ ਨਾਲ ਆਪਾਂ ਮਾਲ ਮੋੜਾਂਗੇ, ਇਸੇ ਫੌੜੇ ਨਾਲ ਆਪਾਂ ਮਾਲ ਵਧਾਵਾਂਗੇ ਰਬੜ ਵਾਂਗੂ। ਓਕੇ ਰਿਪੋਰਟ ਦੇ ਵਿੱਚ ਫਟਾਫਟ ਤੇ ਮਿੰਟੋ ਸਕਿੰਟਾਂ ਦੇ ਵਿੱਚ ਕੰਮ ਜਿਹੜਾ ਫੌੜੇ ਨੇ ਨਿਬੇੜਨਾ, ਜਿਹੜਾ ਕਿ 1.5 ਫੁੱਟ ਨੂੰ ਚੌੜਾਈ ਤੇ ਫੁੱਟ ਨੂੰ ਤਾਂਹ ਨੂੰ ਉਚਾਈ ਤੇ 7 ਫੁੱਟ ਨੂੰ ਦਸਤਾ ਵਿੱਚ ਮਿੰਟੋ ਮਿੰਟ ਕੰਮ ਓਕੇ ਰਿਪੋਰਟ ਦੇ ਵਿੱਚ ਐ ਮਾਲ ਵਧਾ ਕੇ।